ਸਤਿ ਸ੍ਰੀ ਅਕਾਲ, Pind Punjab de ਜਨ ਤੁਹਾਡਾ ਸਵਾਗਤ ਆ। ਤੇ ਅੱਜ ਦੀ ਵੀਡੀਓ ਜਿਹੜੀ ਆਪਾਂ ਇਹ ਗਰਮੀ ਦੇ ਵਿੱਚ malai to ਘਿਓ ਆ ਜਿਹੜਾ ਕਿਵੇਂ ਤਿਆਰ ਕਰ ਸਕਦੇ ਹਾਂ, ਤੇ ਅੱਜ ਆਪਾਂ ਉਹਦੇ ਵਾਸਤੇ ਵੀਡੀਓ ਜਿਹੜੀ ਬਣਾਈ ਆ ਤੇ ਬਹੁਤ ਸੌਖਾ ਤਰੀਕਾ ਦੱਸਾਂਗੇ malai ਤੇ ਘਿਓ ਜਿਹੜਾ ਆਪਾਂ ਕਿਵੇਂ ਬਣਾ ਸਕਦੇ ਹਾਂ। ਸਿਰਫ ਆਪਾਂ ਚਮਚੇ ਦੀ ਡੰਡੀ ਨਾਲ ਹੀ ਆਪਾਂ ਜਿਹੜਾ ਪਹਿਲਾਂ ਮੱਖਣ ਤਿਆਰ ਕਰਾਂਗੇ malai ਤੋਂ ਤੇ ਫਿਰ ਆਪਾਂ ਇਹਦਾ ਘਿਓ ਬਣਾਵਾਂਗੇ। ਤੇ ਬਹੁਤ ਸੌਖਾ ਤਰੀਕਾ ਜਿਹੜਾ ਦੱਸਾਂਗੇ ਗਰਮੀਆਂ ਦੇ ਲਈ ਘਿਓ ਬਣਾਉਣ ਦਾ। ਤੇ malai ਤੋਂ ਆਪਾਂ ਜਿਹੜਾ ਘਿਓ malai ਤੇ ਘਿਓ ਬਣਾਉਣ ਦੇ ਲਈ ਜਿਹੜੀ ਆਪਾਂ ਵੀਡੀਓ ਬਣਾਈ ਆ, ਤੇ ਵੀਡੀਓ ਸਾਰੀ ਦੇਖਿਆ ਕਰੋ। ਵੀਡੀਓ ਵਧੀਆ ਲੱਗਦੀ ਹੈ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੋ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਆਪਾਂ ਇਹ malai ਜਿਹੜੀ ਆਪਣੀ ਫਰਿੱਜ ਦੇ ਵਿੱਚ ਰੱਖੀ ਹੋਈ ਸੀ, ਇਹ ਛੇ ਸੱਤ ਦਿਨਾਂ ਦੀ malai ਆਪਣੀ। ਤੇ ਆਪਾਂ ਨੇ ਇਹਨੂੰ ਫਰਿੱਜ ਚੋਂ ਜਿਹੜਾ ਤਿੰਨ ਚਾਰ ਘੰਟੇ ਹੋ ਗਏ ਬਾਹਰੇ ਕੱਢੀ ਨੂੰ, ਚਾਰ ਘੰਟੇ ਹੋ ਗਏ ਹੋਣਗੇ ਬਾਹਰੇ ਕੱਢ ਲਈ ਸੀ ਆਪਾਂ ਫਰਿੱਜ ਚੋਂ ਇਹ। ਤੇ ਹੁਣ ਆਪਾਂ ਇਹਨੂੰ ਸਿਰਫ ਚਮਚੇ ਦੀ ਡੰਡੀ ਨਾਲ ਹੀ ਆਪਾਂ ਜਿਹੜਾ ਇਹਦਾ ਘਿਓ ਬਣਾਵਾਂਗੇ। ਤੇ ਪਹਿਲਾਂ ਆਪਾਂ ਇਹਦਾ ਮੱਖਣ ਬਣਾਵਾਂਗੇ ਤੇ ਫਿਰ ਘਿਓ ਬਣਾਵਾਂਗੇ। ਤੇ ਮਿੰਟੋ ਮਿੰਟ ਆਪਣੀ ਮੱਖਣੀ ਜਿਹੜੀ ਬਣ ਕੇ ਤਿਆਰ ਹੋ ਜੂਗੀ, ਸਿਰਫ ਦੋ ਮਿੰਟ ਵੀ ਨਹੀਂ ਲੱਗਣੇ ਆਪਣੀ ਮੱਖਣੀ ਬਣਾਉਣ ਨੂੰ। ਤੇ ਆਪਾਂ ਬਣਾਉਂਦੇ ਆ ਤੇ ਦਿਖਾਉਂਦੇ ਆ। ਤੇ ਗਰਮੀਆਂ ਦੇ ਵਿੱਚ ਨਹੀਂ ਦੇਖੋ ਆਪਾਂ ਨੂੰ ਬਹੁਤ ਔਖਾ ਹੋ ਜਾਂਦਾ ਹੈਗਾ malai ਤੋਂ ਘਿਓ ਬਣਾਉਣਾ, ਤੇ ਮੱਖਣ ਬਣਾਉਣਾ ਪਹਿਲਾਂ ਤੇ ਬਾਅਦ ਦੇ ਵਿੱਚ ਘਿਓ ਬਣਾਉਣਾ। ਤੇ ਬਹੁਤ ਸੌਖਾ ਤਰੀਕਾ ਜਿਹੜਾ ਆਪਾਂ ਦੱਸਾਂਗੇ। ਤੇ ਆਪਾਂ ਇਹਨੂੰ ਬਸ ਦੋ ਮਿੰਟ ਵੀ ਆਪਣੇ ਲੱਗਦੇ ਨਹੀਂ, ਦੇਖੋ ਮੱਖਣ ਆਪਣਾ ਆਉਣਾ ਸ਼ੁਰੂ ਵੀ ਹੋ ਗਿਆ। ਕੋਈ ਆਪਾਂ ਮਧਾਣੀ ਨਹੀਂ ਲੈਣੀ ਤੇ ਕੋਈ ਆਪਾਂ ਗ੍ਰਾਈਂਡਰ ਨਹੀਂ ਲੈਂਦੇ, ਤੇ ਆਪਾਂ ਸਿਰਫ ਇਸੇ ਸੌਖੇ ਤਰੀਕੇ ਨਾਲ ਹੀ ਆਪਾਂ ਬਹੁਤ ਦੱਸਾਂਗੇ ਤੁਹਾਨੂੰ ਘਿਓ ਬਣਾਉਣਾ। ਤੇ ਪਰ ਪਹਿਲਾਂ ਤੁਸੀਂ ਫਰਿੱਜ 'ਚ ਜ਼ਰੂਰ ਬਾਹਰੇ ਕੱਢਣਾ ਗਾ, ਤਿੰਨ ਚਾਰ ਘੰਟੇ ਨੂੰ ਪਹਿਲਾਂ ਬਾਹਰੇ ਕੱਢ ਦਿਓ ਬਣਾਉਣ ਤੋਂ, ਕਿਉਂਕਿ ਆਪਣਾ ਫਰਿੱਜ ਦੇ ਵਿੱਚ ਫਿਰ ਬਹੁਤ ਜ਼ਿਆਦਾ ਠੰਡਾ ਹੁੰਦਾ ਇਹ। ਤੇ ਇਹਨੂੰ ਆਪਾਂ ਬਾਹਰੇ ਕੱਢ ਕੇ ਰੱਖਤਾ ਸੀ, ਤਿੰਨ ਚਾਰ ਘੰਟੇ ਹੋ ਗਏ ਬਾਹਰੇ ਕੱਢੇ ਪਏ ਨੂੰ। ਤੇ ਹੁਣ ਆਪਾਂ ਇਹ ਚਮਚਾ ਲੈਤਾ ਤੇ ਇਹਦੇ ਨਾਲ ਵਿੱਚ ਕੋਈ ਆਪਾਂ ਹਜੇ ਪਾਣੀ ਨਹੀਂ ਇਹ 'ਚ ਐਡ ਕਰਨਾ। ਦੇਖੋ ਆਪਾਂ ਨੂੰ ਸਿਰਫ ਦੋ ਮਿੰਟ ਵੀ ਨਹੀਂ ਲੱਗੇ, ਮੱਖਣਾ ਜਿਹੜਾ ਆਪਣਾ ਆ ਗਿਆ। ਤੇ ਹੁਣ ਆਪਾਂ ਇਹ 'ਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਜਿਹੜਾ ਨਾਰਮਲ ਪਾਣੀ ਹੈ ਇਹ ਐਡ ਕਰਾਂਗੇ, ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਆਪਾਂ ਇਹਦੇ ਵਿੱਚ। ਕੋਈ ਆਪਾਂ ਨੂੰ ਬਾਹਲੇ ਬਰਤਨ ਨਹੀਂ ਲਵੇੜਨੇ ਪੈਂਦੇ, ਤੇ ਫਿਰ ਆਪਾਂ ਬਾਹਲੇ ਬਰਤਨ ਜਿਹੜੇ ਲਵੇੜਾਂਗੇ ਤੇ ਫਿਰ ਉਹ ਆਪਾਂ ਨੂੰ ਸਾਫ਼ ਵੀ ਆਪਾਂ ਨੂੰ ਕਰਨੇ ਪੈਂਦੇ ਆ। ਤੇ ਆਪਾਂ ਸਿਰਫ ਇਸੇ ਬਰਤਨ ਦੇ ਵਿੱਚ ਹੀ ਸਾਰਾ ਕੁਝ ਜਿਹੜਾ ਤਿਆਰ ਕਰਾਂਗੇ। ਲਓ ਜੀ, ਤਾਂ ਆਪਾਂ ਨੇ ਬਰਤਨ ਲੈਤਾ, ਇਹਦੇ ਵਿੱਚ ਆਪਾਂ ਇਹਦੀ ਲੱਸੀ ਕੱਢਾਂਗੇ ਅਲੱਗ। ਮਿੰਟ ਮਿੰਟ ਆਪਣੀ ਮਾਖਣੀ ਜਿਹੜੀ ਬਣ ਕੇ ਤਿਆਰ ਹੋ ਗਈ। ਲਓ ਜੀ, ਤੇ ਆਪਣੀ ਲੱਸੀ ਸਾਰੀ ਨਿਕਲ ਗਈ ਇਹਦੇ ਵਿੱਚ ਹੁਣ ਜੀ। ਤੇ ਆਪਾਂ ਲੱਸੀ ਜਿਹੜੀ ਸਾਰੀ ਕੱਢਤੀ ਤੇ ਹੁਣ ਆਪਾਂ ਉਹਨੂੰ ਧਰਦੇ ਹਾਂ ਗਰਮ। ਤੇ ਹੁਣ ਇਹਦਾ ਬਣਾਵਾਂਗੇ ਘਿਓ, ਤੇ ਆਪਾਂ ਫਿਰ ਦਿਖਾਉਂਦੇ ਹਾਂ ਘਿਓ ਬਣਾ ਕੇ। ਲਓ ਜੀ, ਤੇ ਮਾਖਣੀ ਜਿਹੜੀ ਆਪਾਂ ਨੇ ਗਰਮ ਧਰਤੀ, ਤੇ ਹੁਣ ਆਪਾਂ ਇਹਨੂੰ ਸਾਰੀ ਨੂੰ ਪੰਗਲਿਆ ਦਾਂਗੇ। ਤੇ ਬਸ ਥੋੜੇ ਬਹੁਤੀ ਜਿਹੀ ਰਹਿੰਦੀ ਆ।
ਲਓ ਜੀ, ਤੇ ਮੱਖਣੀ ਜਿਹੜੀ ਆਪਣੀ ਸਾਰੀ ਪਿਘਲ ਚੁੱਕੀ ਆ ਤੇ ਹੁਣ ਆਪਾਂ ਗੈਸ ਕਰਾਂਗੇ ਬੰਦ। ਤੇ ਗੈਸ ਆਪਾਂ ਬੰਦ ਕਰਤਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਗਲਾਸ ਪਾਣੀ ਦਾ ਤੇ ਆਪਾਂ ਇਹਨੂੰ ਧਰਾਂਗੇ। ਠੰਡਾ ਹੋ ਗਿਆ ਜਦੋਂ ਆਪਾਂ ਫਰਿੱਜ ਦੇ ਵਿੱਚ। ਹੁਣ ਆਪਾਂ ਇਹ 'ਚ ਇੱਕ ਗਲਾਸ ਪਾਣੀ ਦਾ ਪਾਤਾ ਇਸ। ਹੁਣ ਆਪਾਂ ਇਹਨੂੰ ਧਰਦੇ ਹਾਂ ਫਰਿੱਜ 'ਚ ਤੇ ਫਿਰ ਦਿਖਾਵਾਂਗੇ। ਹੁਣ ਇਹ ਸ਼ਾਮ ਦਾ ਟਾਈਮ ਆ ਤੇ ਆਪਾਂ ਇਹਦਾ ਘਿਓ ਆ ਜਿਹੜਾ ਸਵੇਰੇ ਬਣਾਵਾਂਗੇ। ਤੇ ਹੁਣ ਆਪਾਂ ਇਹਨੂੰ ਫਰਿੱਜ ਦੇ ਵਿੱਚ ਧਰ ਦਿਆਂਗੇ। ਪਾਣੀ ਆਪਾਂ ਇਹਦੇ ਵਿੱਚ ਪਾਤਾ, ਮੱਖਣੀ ਸਾਰੀ ਆਪਣੀ ਪਿਘਲ ਚੁੱਕੀ ਆ ਤੇ ਆਪਾਂ ਹੁਣ ਇਹਨੂੰ ਫਰਿੱਜ 'ਚ ਧਰਦੇ ਹਾਂ। ਤੇ ਆਪਾਂ ਗਰਮ ਕਰਕੇ ਫਰਿੱਜ ਦੇ ਵਿੱਚ ਰੱਖਤਾ ਸੀਗਾ ਤੇ ਹੁਣ ਆਪਾਂ ਇਹਨੂੰ ਦੁਬਾਰਾ ਗਰਮ ਜਿਹੜਾ ਕਰਾਂਗੇ। ਦੇਖੋ, ਇਹਦੀ ਲੱਸੀ ਹੈ ਜਿਹੜੀ ਆਪਾਂ ਨੀਚੇ ਤੋਂ ਸਾਰੀ ਕੱਢ ਦਾਂਗੇ ਤੇ ਆਪਾਂ ਪਾਣੀ ਪਾ ਕੇ ਰਾਤ ਰੱਖਿਆ ਸੀ ਤੇ ਇਹ ਆਪਾਂ ਲੱਸੀ ਇਹਦੀ ਜਿਹੜੀ ਸਾਰੀ ਕੱਢ ਦਿੰਨੇ ਆ। ਦੇਖੋ, ਇੱਥੋਂ ਦੀ ਨਿਕਲ ਜੂਗੀ ਤੇ ਆਪਣਾ ਫਿਰ ਘਿਓ ਆ ਜਿਹੜਾ ਆਪਾਂ ਇਹਨੂੰ ਦੁਬਾਰਾ ਗਰਮ ਕਰਾਂਗੇ। ਲਓ ਜੀ, ਤੇ ਆਪਾਂ ਇਹਦੀ ਲੱਸੀ ਕੱਢਤੀ। ਇਹ ਹੁਣ ਆਪਾਂ ਘਿਓ ਆ ਜਿਹੜਾ ਗਰਮ ਕਰਦੇ ਹਾਂ। ਦੇਖੋ, ਆਪਣਾ ਕੱਲਾ ਘਿਓ ਰਹਿ ਗਿਆ ਇਹ। ਇਹਦੇ ਵਿੱਚ ਵੀ ਘਿਓ ਆਪਾਂ ਫਰਿੱਜ ਧਰ ਦਾਂਗੇ, ਇਹਦੇ ਉੱਪਰ ਉੱਪਰ ਦੁਬਾਰੇ ਲਾ ਲਾਂਗੇ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਗਰਮ।
ਠੀਕ ਆ।
ਪਾਣੀ ਪਾਉਂਦੇ ਆ, ਜਿਹੜੀ ਕੋਈ ਲੱਸੀ ਵਗੈਰਾ ਹੋਰ ਹੋਊ ਸਾਰੀ ਕੱਢ ਦਾਂਗੇ ਆਪਾਂ ਇਹਦੇ ਚੋਂ। ਬਣਾਉਣੇ ਹੁਣ ਘਿਓ। ਗੈਸ ਆਪਾਂ ਨੇ ਕਰ ਲਿਆ ਔਨ, ਸਲੋ ਤੇ ਰੱਖਾਂਗੇ ਆਪਾਂ ਗੈਸ। ਤੇ ਆਪਾਂ ਇਹ 'ਚੋਂ ਲੱਸੀ ਸੀ ਜਿਹੜੀ ਸਾਰੀ ਕੱਢਤੀ ਤੇ ਆਪਾਂ ਉਸੇ ਬਰਤਨ ਦੇ ਵਿੱਚ ਹੁਣ ਇਹਨੂੰ ਗਰਮ ਕਰ ਰਹੇ ਹਾਂਗੇ। ਦੇਖੋ, ਆਪਣਾ ਕੱਲਾ ਘਿਓ ਹੀ ਆ ਹੁਣ ਇਹ, ਜਿਹੜੀਆਂ ਕੋਈ ਇਹਦੇ ਵਿੱਚ ਲੱਸੀ ਵਗੈਰਾ ਹੋਊ ਉਹ ਸਾਰੀ ਨੀਚੇ ਬੈਠ ਜੂਗੀ। ਤੇ ਆਪਾਂ ਹੁਣ ਇਹਦਾ ਘਿਓ ਬਣਾਉਂਦੇ ਆਂਗੇ। ਆਪਾਂ ਇਹਨੂੰ ਚੰਗੀ ਤਰ੍ਹਾਂ ਜੇ ਸਾਰਾ ਪਿਘਲ ਗਿਆ, ਫਿਰ ਆਪਾਂ ਇਹਨੂੰ ਹੋਰ ਬਰਤਨ ਦੇ ਵਿੱਚ ਉੱਪਰੋਂ ਉੱਪਰੋਂ ਲਾ ਲਾਂਗੇ। ਦੇਖੋ, ਸਾਰਾ ਪਿਘਲ ਗਿਆ ਆਪਣਾ ਘਿਓ, ਘਿਓ ਜਿਹੜਾ ਆਪਣੇ ਉੱਪਰ ਆ ਗਿਆ ਇਹਦੇ। ਤੇ ਆਪਾਂ ਇਹਨੂੰ ਦੂਜੇ ਬਰਤਨ ਦੇ ਵਿੱਚ ਲਾ ਕੇ ਜਿਹੜਾ ਗਰਮ ਕਰਾਂਗੇ। ਨਾਲੇ ਆਪਣੇ ਗੈਸ ਦੀ ਬਚਤ ਤੇ ਨਾਲੇ ਆਪਣਾ ਬਹੁਤ ਛੇਤੀ ਘਿਓ ਜਿਹੜਾ ਮੱਖਣੀ ਤੋਂ ਤਿਆਰ ਹੁੰਦਾ, ਬਹੁਤ ਛੇਤੀ ਆਪਣਾ ਘਿਓ ਜਿਹੜਾ ਬਣ ਜੂਗਾ। ਤੇ ਆਪਣਾ ਦੇਖੋ ਸਾਰਾ ਪਿਘਲ ਗਿਆ ਹੁਣ। ਤੇ ਆਪਾਂ ਹੁਣ ਆਪਾਂ ਬਰਤਨ ਹੋਰ ਲੈਂਦੇ ਹਾਂ ਤੇ ਉਹਦੇ ਵਿੱਚ ਉੱਪਰ ਉੱਪਰੋਂ ਘਿਓ ਜਿਹੜਾ ਆਪਾਂ ਲਾ ਲਾਂਗੇ। ਲਓ ਜੀ, ਦੇਖੋ ਆਪਣਾ ਘਿਓ ਜਿਹੜਾ ਉੱਪਰ ਉੱਪਰ ਆ ਗਿਆ ਤੇ ਆਪਾਂ ਇਹਨੂੰ ਉੱਪਰ ਉੱਪਰੋਂ ਘਿਓ ਜਿਹੜਾ ਆਪਾਂ ਇਹ 'ਚ ਤਾਰ ਲਾਂਗੇ। ਤੇ ਆਪਾਂ ਇਹ 'ਚ ਪਹਿਲਾਂ ਵੀ ਘਿਓ ਗਰਮ ਕਰ ਦਿਆਂਗੇ, ਨਾਲੇ ਆਪਣਾ ਮਿੰਟੋ ਮਿੰਟ ਘਿਓ ਜਿਹੜਾ ਬਣ ਕੇ ਤਿਆਰ ਹੋਊਗਾ, ਕੋਈ ਆਪਾਂ ਨੂੰ ਬਾਹਲਾ ਟਾਈਮ ਨਹੀਂ ਲੱਗਦਾ। ਆਪਾਂ ਬਸ ਇਹਨੂੰ ਪਿਘਲਾਇਆ ਤੇ ਹੁਣ ਆਪਾਂ ਉੱਪਰ ਇਹਨੂੰ ਲਾ ਕੇ ਇਹ 'ਚ ਪਾ ਦਾਂਗੇ, ਇਸ ਬਰਤਨ ਦੇ ਵਿੱਚ ਪਾ ਲਾਂਗੇ ਆਪਾਂ ਇਹਨੂੰ। ਮਿੰਟੋ ਮਿੰਟ ਆਪਣਾ ਘਿਓ ਜਿਹੜਾ ਬਣ ਕੇ ਤਿਆਰ ਹੋਊਗਾ। ਆਪਾਂ ਸਾਰਾ ਪਾ ਲਈਏ ਤੇ ਫਿਰ ਦਿਖਾਉਂਦੇ ਆ ਜੀ। ਤੇ ਆਪਾਂ ਉੱਪਰ ਉੱਪਰੋਂ ਲਾ ਕੇ ਘਿਓ ਜਿਹੜਾ ਇਹ 'ਚ ਪਾ ਲਿਆ। ਮਿੰਟੋ ਮਿੰਟ ਆਪਣਾ ਘਿਓ ਜਿਹੜਾ ਤਿਆਰ ਹੋਊਗਾ, ਕੋਈ ਆਪਾਂ ਨੂੰ ਬਾਹਲਾ ਗੈਸ ਨਹੀਂ ਮਚਾਉਣਾ ਪੈਂਦਾ, ਨਾਲੇ ਆਪਣੇ ਗੈਸ ਦੀ ਬਚਤ ਤੇ ਨਾਲੇ ਟਾਈਮ ਦੀ ਬਚਤ। ਤੇ ਆਪਾਂ ਦੇਖੋ ਮਿੰਟ ਮਿੰਟ ਘਿਓ ਜਿਹੜਾ ਬਣਾ ਲਾਂਗੇ। ਤੇ ਇਹ ਜਿਹੜੀ ਲੱਸੀ ਵਗੈਰਾ ਨੀਚੇ ਰਹੇਗੀ, ਇਹ 'ਚ ਆਪਾਂ ਪਾਣੀ ਪਾ ਕੇ ਫਰਿੱਜ 'ਚ ਰੱਖ ਦਾਂਗੇ ਤੇ ਉੱਪਰੋਂ ਇਹਦੇ ਆਪਾਂ ਇੱਦਾਂ ਹੀ ਲਾ ਲਾਂਗੇ। ਤੇ ਹੁਣ ਇਹ 'ਚ ਪਾਣੀ ਪਾ ਕੇ ਇਹਨੂੰ ਫਰਿੱਜ ਦੇ ਵਿੱਚ ਰੱਖਾਂਗੇ ਆਪਾਂ। ਜਿਹੜਾ ਘਿਓ ਹੋਊ ਇਹਦੇ ਉੱਪਰ ਆ ਜੂ ਤਾਂ ਉਹ ਜਿਹੜੀਆਂ ਸਿੱਧੀਆਂ ਜਿਹੀਆਂ ਹੁੰਦੀਆਂ ਨੇ ਉਹ ਨੀਚੇ ਬਹਿ ਜਾਣਗੀਆਂ। ਤੇ ਹੁਣ ਆਪਾਂ ਇਹ 'ਚ ਫੇਰਦੇ ਹਾਂ ਤੇ ਨਾਲੇ ਆਪਣਾ ਗੈਸ ਨਹੀਂ ਬਾਹਲਾ ਮੱਚਦਾ। ਤੇ ਹੁਣ ਆਪਾਂ ਘਿਓ ਘਿਓ ਜਿਹੜੇ ਇਹਦੇ ਉੱਪਰ ਤਾਰ ਲਿਆ, ਸਿੱਧੀਆਂ ਆਪਣੀ ਉਹਦੇ ਵਿੱਚ ਰਹਿ ਗਈਆਂ।
ਤੇ ਹੁਣ ਆਪਣਾ ਮਿੰਟ ਇਹ ਨਿਖਰ ਗਿਆ, ਆਪਾਂ ਫਿਰ ਗੈਸ ਆ ਜਿਹੜਾ ਬੰਦ ਕਰਾਂਗੇ। ਚੰਗੀ ਤਰ੍ਹਾਂ ਸਾਰਾ ਰਝਾਵਾਂਗੇ ਇਸ ਤਰੀਕੇ ਨਾਲ। ਨਾਲ ਆਪਣਾ ਘਿਓ ਜਿਹੜਾ ਬਿਲਕੁਲ ਸਾਲੋਂ ਸਾਲ ਖਰਾਬ ਨਹੀਂ ਹੁੰਦਾ, ਕਿੰਨੇ ਚਿਰ ਮਰਜ਼ੀ ਆਪਣਾ ਘਿਓ ਜਿਹੜਾ ਆਪਾਂ ਰੱਖ ਲਈਏ। ਨਿਖਰ ਗਿਆ ਜਦੋਂ ਘਿਓ ਚੰਗੀ ਤਰ੍ਹਾਂ, ਫਿਰ ਆਪਾਂ ਇਹਨੂੰ ਬੰਦ ਕਰਾਂਗੇ ਗੈਸ ਨੂੰ। ਤੇ ਆਪਾਂ ਸਾਰੀ ਲੱਸੀ ਜਿਹੜੀ ਇਹਦੇ ਚ ਨਿਕਲ ਚੁੱਕੀ ਹੈ। ਘਿਓ ਆਪਣਾ ਪੂਰਾ ਵਧੀਆ ਤਰੀਕੇ ਨਾਲ ਆਪਾਂ ਪਾਉਂਦੇ ਆ। ਸਾਲ ਰੱਖ ਲਓ, ਦੋ ਸਾਲ ਰੱਖ ਲਓ, ਬਿਲਕੁਲ ਘਿਓ ਜਿਹੜਾ ਆਪਣਾ ਖਰਾਬ ਨਹੀਂ ਹੁੰਦਾ। ਨਾਲੇ ਆਪਣੇ ਗੈਸ ਦੀ ਬਚਤ ਰਹਿੰਦੀ ਹੈ। ਬਹੁਤ ਸੌਖਾ ਤਰੀਕਾ ਹੈ ਘਿਓ ਤਿਆਰ ਕਰਨ ਦਾ। ਕੋਈ ਆਪਾਂ ਨੂੰ ਬਾਹਲਾ ਇਹ ਨਹੀਂ ਵੀ ਘੰਟੋ ਘੰਟਾ ਆਪਾਂ ਗੈਸ 'ਤੇ ਖੜ੍ਹ ਕੇ ਆਪਾਂ ਘਿਓ ਜਿਹੜਾ ਰਿੰਨੀ ਜਾਈਏ, ਬਿਲਕੁਲ ਵੀ ਨਹੀਂ। ਤੁਹਾਡੇ ਸਾਹਮਣੇ ਆਪਾਂ ਮਿੰਟੋ ਮਿੰਟ ਘਿਓ ਜਿਹੜਾ ਆਪਣਾ ਬਣਾਇਆ। ਆਪਾਂ ਨਾ ਪਾਣੀ ਪਾ ਕੇ ਪਹਿਲਾਂ ਘਿਓ ਜਿਹੜਾ ਸਾਫ਼ ਕਰ ਲਿਆ ਸੀ, ਤੁਹਾਡੇ ਸਾਹਮਣੇ ਆਪਾਂ ਵੀਡੀਓ ਦੇ ਵਿੱਚ ਦਿਖਾਇਆ। ਬਸ ਜਿਹਦੇ ਬਰਾਊਨ ਕਲਰ ਦੀਆਂ ਹੋ ਗਈਆਂ, ਆਪਾਂ ਗੈਸ ਨਾਲ ਦੀ ਨਾਲ ਬੰਦ ਕਰ ਦਾਂਗੇ। ਇਹਨਾਂ ਦਾ ਕਲਰ ਆ ਜਿਹੜਾ ਇਹ ਵਾਈਟ ਆ, ਦੇਖੋ ਜਿਹਦੇ ਬਰਾਊਨ ਹੋ ਗਈਆਂ ਆਪਾਂ ਉਹਦੀ ਗੈਸ ਬੰਦ ਕਰਾਂਗੇ। ਲਓ ਜੀ, ਤੇ ਆਪਾਂ ਹੁਣ ਕਰਦੇ ਹਾਂ ਗੈਸ ਬੰਦ। ਆਪਣਾ ਘਿਓ ਦੇਖੋ ਜਿਹੜਾ ਬਰਾਊਨ ਹੋ ਗਿਆ, ਸਿੱਧੀਆਂ ਜਿਹੜੀਆਂ ਉਹ ਵੀ ਬਰਾਊਨ ਹੋ ਗਈਆਂ। ਤੇ ਹੁਣ ਆਪਾਂ ਗੈਸ ਕਰਦੇ ਹਾਂ ਬੰਦ, ਕਿਉਂਕਿ ਹੁਣ ਆਪਣੇ ਬਰਤਨ ਵੀ ਗਰਮ ਹੈਗਾ। ਤੇ ਆਪਣੇ ਗੈਸ ਬੰਦ ਕਰਤਾ, ਮਿੰਟੋ ਮਿੰਟ ਆਪਣਾ ਘਿਓ ਜਿਹੜਾ ਬਣ ਕੇ ਤਿਆਰ ਆ। ਤੇ ਜਦੋਂ ਆਪਾਂ ਠੰਡਾ ਹੋ ਗਿਆ ਫਿਰ ਦਿਖਾਵਾਂਗੇ। ਤੇ ਹੁਣ ਆਪਾਂ ਲਓ ਜੀ, ਤੇ ਆਪਣਾ ਘਿਓ ਹੋ ਗਿਆ ਠੰਡਾ, ਬਹੁਤ ਚਿਰ ਹੋ ਗਿਆ ਆਪਾਂ ਇਹਨੂੰ। ਤੇ ਆਪਾਂ ਇਹਦੇ ਕੰਚ ਦੇ ਬਰਤਨ ਦੇ ਵਿੱਚ ਪਾਵਾਂਗੇ ਇਹਨੂੰ। ਇਹ ਆਪਾਂ ਸੰਨੀ ਦਿੱਤੀ ਆ, ਸੰਨੀ ਨਾਲ ਪੁਣ ਕੇ ਆਪਾਂ ਇਹਦੇ ਵਿੱਚ ਪਾਵਾਂਗੇ। ਦੇਖੋ ਆਪਣਾ ਘਿਓ ਕਿੰਨਾ ਵਧੀਆ ਤਿਆਰ ਹੋਇਆਗਾ। ਕੋਈ ਲੱਸੀ ਨਹੀਂ ਇਹਦੇ ਵਿੱਚ, ਕੁਛ ਨਹੀਂ, ਦੇਖੋ ਕੋਈ ਸਿੱਧੀ ਵਗੈਰਾ ਕੁਛ ਨਹੀਂ ਹੈਗਾ। ਤੇ ਆਪਾਂ ਇਹਨੂੰ ਉੱਪਰੋਂ ਉੱਪਰੋਂ ਪੁਣ ਲਾਂਗੇ। ਆਪਾਂ ਸੰਨੀ ਦੇ ਨਾਲ ਸਾਣ ਕੇ ਪਾਵਾਂਗੇ ਇਹਨੂੰ ਇਹਦੇ ਵਿੱਚ। ਦੇਖੋ ਆਪਣਾ ਘਿਓ ਕਿੰਨਾ ਵਧੀਆ ਤਿਆਰ ਹੋਇਆਗਾ। ਲਓ ਜੀ, ਆਪਣਾ ਜਿਹੜਾ ਮਟੀਰੀਅਲ ਸੀ ਉਹ ਨੀਚੇ ਰਹਿ ਗਿਆ। ਤੇ ਆਪਣਾ ਦੇਖੋ ਮਿੰਟੋ ਮਿੰਟ ਆਪਣਾ ਘਿਓ ਜਿਹੜਾ ਆਪਣਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਦੇਖੋ ਕੁਛ ਵੀ ਇਹਦੇ ਵਿੱਚ ਕੋਈ ਚੀਜ਼ ਨਹੀਂ ਹੈਗੀ, ਕਿੰਨਾ ਵਧੀਆ ਤਿਆਰ ਹੋਇਆ ਦੇਖੋ। ਇਸ ਤਰੀਕੇ ਨਾਲ ਆਪਣਾ ਬਹੁਤ ਸੌਖਾ ਘਿਓ ਜਿਹੜਾ ਮਿੰਟੋ ਮਿੰਟ ਆਪਣਾ ਤਿਆਰ ਹੋ ਜਾਂਦਾ। ਕੋਈ ਆਪਾਂ ਨੂੰ ਬਾਹਲਾ ਗੈਸ ਨਹੀਂ ਮਚਾਉਣਾ ਪੈਂਦਾ ਤੇ ਕੋਈ ਆਪਾਂ ਨੂੰ ਬਾਹਲਾ ਟਾਈਮ ਨਹੀਂ ਆਪਣਾ ਖਰਾਬ ਹੁੰਦਾ। ਤੇ ਆਪਣਾ ਘਿਓ ਦੇਖ ਬਹੁਤ ਵਧੀਆ ਆਪਣਾ ਘਿਓ ਦੇਖੋ ਮਿੰਟ ਮਿੰਟ ਆਪਣਾ ਘਿਓ ਜਿਹੜਾ ਬਣ ਗਿਆ ਤੇ ਬਹੁਤ ਛੇਤੀ ਆਪਣਾ ਘਿਓ ਬਣਿਆ। ਕੋਈ ਆਪਣਾ ਬਾਹਲਾ ਗੈਸ ਨਹੀਂ ਆਪਾਂ ਨੂੰ ਮਚਾਉਣਾ ਪਿਆ। ਤੇ ਨਾਲੇ ਆਪਣੇ ਗੈਸ ਦੀ ਬਚਤ ਰਹਿੰਦੀ ਹੈ ਤੇ ਨਾਲੇ ਟਾਈਮ ਦੀ ਬਚਤ ਰਹਿੰਦੀ ਹੈ। ਨਾਲੇ ਆਪਣਾ ਘਿਓ ਬਹੁਤ ਵਧੀਆ ਸਾਫ਼ ਹੋਇਆਗਾ, ਦੇਖੋ ਬਹੁਤ ਵਧੀਆ ਸਾਫ਼ ਨਿੱਤਰਿਆਗਾ ਤੇ ਬਹੁਤ ਵਧੀਆ ਘਿਓ ਆਪਣਾ ਤਿਆਰ ਹੋਇਆਗਾ। ਇਸ ਤਰੀਕੇ ਨਾਲ ਜਿਹੜਾ ਆਪਣਾ ਘਿਓ ਤੁਸੀਂ ਬਣਾਏ ਤੇ ਬਹੁਤ ਵਧੀਆ ਇਹ ਆਪਣਾ ਤਰੀਕਾ ਘਿਓ ਬਣਾਉਣ ਦਾ। ਤੇ ਇਸ ਤਰੀਕੇ ਨਾਲ ਜਿਹੜਾ ਆਪਣਾ ਘਿਓ ਬਣਾਏ ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।